ਆਜੋ ਆਪਣਾ ਮੈਂ ਗੱਲ ਕਰਦਾ ਅੱਜ ਵੀ ਆਪਣੀਆਂ ਜਿਹੜੀਆਂ ਸਰਕਾਰਾਂ ਨੇ, ਤੁਸੀਂ ਕੋਈ ਵੀ ਲੈ ਲਓ, ਮੈਂ ਕਿਸੇ ਪਾਰਟੀ ਨੂੰ ਵੀ ਨਹੀਂ ਬਖਸ਼ਦਾ, ਮੈਂ ਹਰ ਪਾਰਟੀ ਦੀ ਗੱਲ ਕਰਾਂਗਾ। ਇਹ ਨਹੀਂ ਵੀ ਅਕਾਲੀਆਂ ਦੀ ਕਰਾਂਗਾ ਜਾਂ ਕਾਂਗਰਸੀਆਂ ਦੀ ਕਰਾਂਗੇ ਜਾਂ ਜਿਹੜੀ ਨਵੀਂ ਪਾਰਟੀ ਬਣੀ ਉਹਨਾਂ ਦੀ ਗੱਲ ਕਰਾਂਗਾ। ਇਹਦੇ ਵਿੱਚ ਜਿਹੜੇ ਅੰਦਰ ਆਪਣੇ ਸਿੰਘ ਬੈਠੇ ਨੇ, ਬੰਦੀ ਸਿੰਘ ਜਿਨ੍ਹਾਂ ਨੂੰ ਆਪਾਂ ਆਹਨੇ ਆ, ਜਿਨ੍ਹਾਂ ਨੂੰ ਮੇਰਾ ਖਿਆਲ 18, 20, 20 ਸਾਲ ਸਜ਼ਾ ਤੋਂ ਉੱਤੇ ਹੋ ਚੱਲਿਆ, ਮੈਂ ਉਹਨਾਂ ਦੀ ਗੱਲ ਕਰਨ ਲੱਗਾ। ਸਰਕਾਰ ਨੂੰ ਇਹ ਜਿੰਨੇ ਵੀ ਨੇ, ਆਪਣੀਆਂ ਜਿੰਨੀਆਂ ਜਥੇਬੰਦੀਆਂ ਲਾ ਲਓ, ਜਿੰਨੀਆਂ ਵੀ ਪਾਰਟੀਆਂ ਲਾ ਲਓ ਤੁਸੀਂ, ਅਕਾਲੀ ਲਾ ਲਓ, ਕਾਂਗਰਸ ਲਾ ਲਓ, ਝਾੜੂ ਲਾ ਲਓ, ਇਹ ਆਹ ਨਵੀਂ ਪਾਰਟੀ ਜਿਹੜੀ ਲੱਗੀ ਭਾਈ ਵਾਰਸ ਪੰਜਾਬ ਦੀ, ਅੰਮ੍ਰਿਤਪਾਲ ਵਾਲੀ ਪਾਰਟੀ ਲਾ ਲਓ, ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰਦਾ। ਜਿਹੜੇ ਆਪਣੇ ਸਿੰਘ ਅੰਦਰ ਨੇ ਵਿਚਾਰੇ, ਏਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਤੇ 18, 20, 20 ਸਾਲ, 25, 25 ਸਾਲ ਹੋ ਚੱਲੇ ਉਹਨਾਂ ਨੂੰ ਅੰਦਰ ਬੈਠਿਆਂ ਨੂੰ। ਇਹ ਨਾ ਇੱਕ ਮੈਂ ਸੋਚਦਾ ਸੀ ਰਾਤ ਵੀ, ਵੀ ਇਹ ਨਾ ਜਿਵੇਂ ਆਪਾਂ ਚੀਜ਼ ਕੋਈ ਜਮ੍ਹਾਂ ਕਰਕੇ ਰੱਖ ਛੱਡਦੇ ਹਾਂ ਨਾ, ਵੀ ਇਹ ਚੀਜ਼ ਨੂੰ ਜਮ੍ਹਾਂ ਕਰਕੇ ਰੱਖੋ ਤੇ ਜਦੋਂ ਲੋੜ ਪਈ ਇਹ ਚੀਜ਼ ਨੂੰ ਆਪਾਂ ਉਦੋਂ ਵਰਤਾਂਗੇ, ਉਦੋਂ ਵਰਤਾਂਗੇ, ਉਦੋਂ ਇਹਨੂੰ ਵਰਤਾਂਗੇ ਨਾ, ਫਿਰ ਆਪਾਂ ਨੂੰ ਇਹ ਚੀਜ਼ ਕੰਮ ਬੜਾ ਦੇਗੀ। ਤੇ ਜੇ ਇਹਨੂੰ ਅੱਜ ਆਪਾਂ ਵਰਤ ਲਿਆ ਤੇ ਫਿਰ ਆਪਾਂ ਨੂੰ ਇਹ ਵੀ ਆਪਣੇ ਕੋਲੇ ਕੋਈ ਮੁੱਦਾ ਨਹੀਂ ਰਹਿ ਜਾਣਾ। ਉਹ ਗੱਲ ਹੀ ਇਹਨਾਂ ਦੀ। ਹੁਣ ਤੁਸੀਂ ਪਹਿਲੋਂ ਲਾ ਲਓ, ਅੱਜ ਸੁਖਬੀਰ ਬਾਦਲ ਤੇ ਲਾ ਲਓ ਤੁਸੀਂ, ਸੁਖਬੀਰ ਬਾਦਲ ਇਹ ਗੱਲਾਂ ਦਾ ਵੀ ਮੇਰੀ ਸਰਕਾਰ ਬਣਾ ਦਿਓ, ਜਿੰਨੇ ਬੰਦੇ ਅੰਦਰ ਜੇਲ੍ਹ ਦੇ ਵਿੱਚ ਨੇ ਮੈਂ ਸਾਰੇ ਛੱਡ ਦਿਆਂਗਾ, ਬੰਦੀ ਸਿੰਘ ਜਿਨ੍ਹਾਂ ਨੂੰ ਆਪਾਂ ਸੱਦ ਰਹੇ ਹਾਂ, ਉਹ ਸਾਰੇ ਛੱਡ ਦਿਆਂਗਾ। ਤੇ ਮੈਂ ਇੱਕ ਸੱਜਣ ਨੂੰ ਪੁੱਛ, ਜਦੋਂ ਅਕਾਲੀਆਂ ਦੀ ਸਰਕਾਰ ਸੀ ਤੇ ਜਿਨ੍ਹਾਂ ਅੱਜ ਬੰਦੀ ਸਿੰਘ ਆਪਾਂ ਆਹਨੇ ਆ, ਭਾਈ ਹਵਾਰਾ ਵਰਗੇ, ਰਾਜੋਆਣੇ ਵਰਗੇ ਜਾਂ ਹੋਰ ਬੰਦੇ ਨੇ, ਵੀ ਇਹਨਾਂ ਦੀ ਸਜ਼ਾ, ਉਹਨਾਂ ਵੀ ਉਦੋਂ ਇਹਨਾਂ ਦੀ ਸਜ਼ਾ, ਉਦੋਂ ਵੀ ਇਹਨਾਂ ਦੀ 5-5, 7-7 ਸਾਲ ਅਕਾਲੀਆਂ ਰਾਜ ਦੇ ਵਿੱਚ ਵੀ ਸਜ਼ਾ ਉੱਤੇ ਹੋ ਚੁੱਕੀ ਸੀ, ਉਦੋਂ ਵੀ ਇਹਨਾਂ ਦੀ ਸਜ਼ਾ ਉੱਤੇ ਹੋ ਚੁੱਕੀ ਸੀ। ਉਦੋਂ ਪਿੱਛੇ ਫੇਰ ਬਣ ਗਈ ਕਾਂਗਰਸ ਦੀ ਸਰਕਾਰ। ਜਦੋਂ ਕੈਪਟਨ ਦੀ ਸਰਕਾਰ ਬਣੀ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਤੇ ਉਹਨੇ ਵੀ ਇਹ ਗੱਲ ਕਹੀ ਵੀ ਮੈਂ ਬਰਗਾੜੀ ਦਾ ਤੇ ਚਿੱਟੇ ਦਾ ਤੇ ਬੰਦੀ ਸਿੰਘਾਂ ਦਾ ਮਹੀਨੇ ਦੇ ਵਿੱਚ ਵਿੱਚ, ਚਿੱਟਾ ਇੱਕ ਹਫ਼ਤੇ ਦੇ ਵਿੱਚ ਸਫਾਇਆ ਕਰ ਦਿਆਂਗਾ ਤੇ ਜਿੰਨਾ ਕਿਸਾਨਾਂ ਦਾ ਕਰਜ਼ਾ ਉਹ ਮੈਂ ਦਿਆਂਗਾ। ਇੱਥੋਂ ਤੱਕ ਕਿ ਕੈਪਟਨ ਸਾਹਿਬ ਨੇ ਕਿਹਾ ਸੀ ਵੀ ਜਿਹੜਾ ਆੜ੍ਹਤੀਆਂ ਦਾ ਕਰਜ਼ਾ ਉਹ ਵੀ ਮੈਂ ਦਿਆਂਗਾ। ਉਹ ਕਰਜ਼ਾ ਦੇਣ ਦੀ ਬਜਾਏ ਇਹ ਜੀ ਕੈਪਟਨ ਸਾਹਿਬ ਨੇ ਮੰਜੀ ਠੋਕੀ। ਕੱਲਾ ਕੈਪਟਨ ਨਹੀਂ ਉਹਦੇ ਵਿੱਚ ਕਸੂਰਵਾਰ ਆ, ਉਹਦੇ ਵਿੱਚ ਜਿਹੜੇ ਅੱਜ ਤੁਰੇ ਫਿਰਦੇ ਨੇ ਰਾਜੇ ਵੜਿੰਗ ਵਰਗੇ, ਬਾਜਵਾ, ਸੁੱਖੀ, ਨਵਜੋਤ ਸਿੱਧੂ, ਚਰਨਜੀਤ ਚੰਨੀ, ਆਪਣੇ ਸੋਢੀ, ਇਹ ਜਿੰਨੇ ਨੇ, ਇਹ ਸਾਰੇ ਉਦੋਂ ਨਾਲ ਸੀ। ਸਾਰਿਆਂ ਨੇ ਸਹੁੰ ਇਹਨਾਂ ਇਕੱਠਿਆਂ ਖਾਧੀ ਸੀ ਵੀ ਅਸੀਂ ਦਿਆਂਗੇ, ਠੀਕ ਹੈ। ਉਦੋਂ ਪਿੱਛੇ ਹੁਣ ਆ ਜਾਓ, ਜਿਹੜੀ ਝਾੜੂ ਪਾਰਟੀ ਬਣੀ, ਉਹਨੇ ਵੀ ਕਿਹਾ ਵੀ ਮੈਂ ਚਿੱਟੇ ਦਾ ਖਾਤਮਾ ਕਰ ਦਿਆਂਗਾ, ਮੈਂ ਬਰਗਾੜੀ ਦਾ ਇਨਸਾਫ ਦਵਾਂਗਾ। ਕੇਜਰੀਵਾਲ ਨੇ ਕਿਹਾ ਸੀ ਮੈਂ 4 ਦਿਨ ਚ ਇਨਸਾਫ ਦਿਆਂਗਾ, ਬਰਗਾੜੀ ਦਾ ਵੀ ਦਿਆਂਗਾ ਤੇ ਚਿੱਟਾ ਵੀ ਖਪਤ ਕਰ ਦਿਆਂਗਾ। ਅੱਜ ਚਿੱਟਾ ਖਪਤ ਨਹੀਂ ਹੋਇਆ, ਚਿੱਟਾ 5 ਗੁਣਾ ਉਦੋਂ ਵੀ ਜ਼ਿਆਦਾ ਵੱਧ ਗਿਆ ਤੇ ਬਰਗਾੜੀ ਦਾ ਵੀ ਕੋਈ ਇਨਸਾਫ ਨਹੀਂ ਮਿਲਿਆ। ਤੇ ਬੰਦੀ ਸਿੰਘ ਤਾਂ ਇਹਨਾਂ ਛੱਡਣੇ ਕੀ ਸੀ। ਮੁਹਾਲੀ ਦੇ ਵਿੱਚ ਧਰਨਾ ਲਾਇਆ ਇਹਨੂੰ ਚੇਤਾ ਕਰਾਉਣ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਜੇ ਤੈਨੂੰ ਚੇਤਾ ਭੁੱਲ ਗਿਆ ਹੋਵੇ ਵਾਅਦੇ ਕੀਤਿਆਂ ਦਾ, ਤੇ ਆਹ ਜਿਹੜੇ ਸਿੰਘ ਬੈਠੇ ਨੇ ਇਹ ਛੱਡ ਦੇ। ਸਿੰਘ ਛੱਡਣ ਦੀ ਬਜਾਏ ਉਹਨੇ ਹੋਰਨਾਂ ਦੇ ਪਰਚੇ ਕਰ ਦਿੱਤੇ, ਹੋਰਨਾਂ ਦੇ ਉੱਤੇ ਕੇਸ ਪਾ ਦਿੱਤੇ ਜਿਹੜੇ ਮੁਹਾਲੀ ਸੀ ਧਰਨੇ ਤੇ, ਉਹ ਫੜ ਫੜ ਕੇ ਅੰਦਰ ਦੇ ਦਿੱਤੇ। ਠੀਕ ਹੈ, ਹੁਣ ਤੁਸੀਂ ਆ ਜਾਓ ਜਿਹੜੀ ਆ ਨਵੀਂ ਪਾਰਟੀ ਬਣੀ। ਹੁਣ ਇਹ ਪਾਰਟੀ ਵੀ ਇਹ ਗੱਲ ਆਂਹਦੀ ਹੈ ਵੀ ਸਾਡੀ ਸਰਕਾਰ ਬਣੇਗੀ ਤੇ ਅਸੀਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਛੱਡਾਂਗੇ। ਸਮਝੇ ਗੱਲ? ਤੇ ਛੱਡਣੇ ਇਹਨਾਂ ਵੀ ਕੋਈ ਨਹੀਂ। ਮੈਂ ਇੱਕ ਗੱਲ ਕਹਿਣਾ, ਮੇਰੀ ਗੱਲ ਕੌੜੀ ਜ਼ਰੂਰ ਲੱਗਣੀ ਸਾਰਿਆਂ ਨੂੰ। ਜੇ ਇਹਨਾਂ ਦਾ ਮਨ ਹੋਵੇ ਸਾਫ਼, ਆ ਜਿਹੜੀ ਨਵੀਂ ਸਾਡੀ ਪਾਰਟੀ ਬਣੀ ਆ, ਹੁਣ ਬਾਈ ਇਲੈਕਸ਼ਨ ਹਟ ਜਾਣਾ ਨਾ, ਤੇ ਸਾਰੇ ਸੱਚੇ ਦਿਲ ਨਾਲ ਚੱਲੋ ਮੁਹਾਲੀ ਧਰਨਾ ਦਿਓ, ਧਰਨਾ ਦਿਓ ਚੱਲ ਕੇ ਉੱਥੇ ਚੱਲੋ ਸਾਰੇ। ਅਜੇ 2 ਸਾਲ ਪਏ ਨੇ ਇਲੈਕਸ਼ਨ ਦੇ ਵਿੱਚ, 2-2.5 ਸਾਲ, ਤੇ ਦੋ ਸਰਕਾਰ ਉਹਨਾਂ ਨੂੰ ਛੱਡ ਸਕਦੀ ਹੈ। ਪਰ ਇਹਨਾਂ ਨੇ ਕਿਉਂ ਨਹੀਂ ਛਡਾਉਣਾ? ਇਹਨਾਂ ਨੂੰ ਵੀ ਖਤਰਾ ਹੈ। ਹੁਣ ਅੰਮ੍ਰਿਤਪਾਲ ਦੀ ਮਾਤਾ ਤੇ ਇਹ ਗੱਲ ਆਂਹਦੀ ਹੈ ਨਾ ਵੀ ਮੇਰੇ ਮੁੰਡੇ ਨੂੰ ਛੱਡੋ। ਕਦੇ ਭਾਈ ਵਾਰਾ ਸਿੰਘ ਦਾ ਨਾਂ ਲਿਆ ਕਿਸੇ ਨੇ? ਕਦੇ ਰਾਜੂਆਣੀਆਂ ਤੇ ਕਦੇ ਕਿਸੇ ਨਾਂ ਲਿਆ ਵੀ ਕੋਈ ਗੱਲ ਨਹੀਂ, ਸਾਡਾ ਮੁੰਡਾ ਤਾਂ ਹੁਣ ਗਿਆ ਅੰਦਰ, ਪਰ ਪਹਿਲੋਂ ਉਹ ਵੀ ਸਾਡੇ, ਜੇ ਤੁਸੀਂ ਆਣੇ ਵੀ ਅਸੀਂ ਸਹੀ ਆ। ਹੁਣ ਮੇਰੀ ਗੱਲ ਕੌੜੀ ਲੱਗਣੀ ਨਾ ਵੀ ਅਸੀਂ ਸਹੀ ਆ, ਤੇ ਉਹਨਾਂ ਦਾ ਨਾਂ ਕਿਉਂ ਨਹੀਂ ਜੇ ਲੈਂਦੇ? ਉਹਨਾਂ ਦਾ ਨਾਂ ਕਿਉਂ ਨਹੀਂ ਜੇ ਲੈਂਦੇ? ਤੁਸੀਂ ਇਹ ਦੱਸੋ ਪਹਿਲਾਂ। ਜੇ ਉਦੋਂ ਆਪਣੇ ਮੁਹਾਲੀ ਧਰਨਾ ਲੱਗਾ, ਇਹਨਾਂ ਨੇ ਆ ਕੇ ਦਿੱਲੀ ਅੰਮ੍ਰਿਤਸਰ ਧਰਨਾ ਲਾਤਾ। ਕੀ ਗੱਲ, ਮੁਹਾਲੀ ਧਰਨਾ ਵੱਖਰਾ ਸੀ, ਉੱਥੇ ਨਹੀਂ ਬਹਿ ਸਕਦੇ ਸੀ? ਕੁੱਲ ਮਿਲਾ ਕੇ ਨਾ ਸਾਰੇ ਆਪੋ ਆਪਣੇ ਢਿੱਡ ਤੇ ਹੱਥ ਫੇਰਦੇ ਨੇ। ਤੇ ਇੱਕ ਬੰਦੀ ਸਿੰਘ ਤਾਂ ਇਹਨਾਂ ਨੇ ਨਾ ਇੱਕ ਕਬਜ਼ਾ ਬਣਾ ਕੇ ਰੱਖ ਲਏ ਨੇ ਵੀ ਜਦੋਂ ਇਲੈਕਸ਼ਨ ਆ ਜੇ ਉਦੋਂ ਉਹਨਾਂ ਦਾ ਨਾਂ ਲੈ ਦਿਓ ਵੀ ਅਸੀਂ ਬੰਦੀ ਸਿੰਘ ਛੱਡਾਂਗੇ, ਤੇ ਜਿਹੜੀ ਇਹ ਸਾਡੀ ਕੌਮ ਹੈ ਇਹ ਮਗਰ ਲੱਗ ਤੁਰੇਗੀ।
ਸਰਬਜੀਤ ਨੂੰ ਬਣਾਇਆ। ਸਰਬਜੀਤ ਨੇ ਦੱਸੋ ਕਿੰਨਾ ਕੁ ਜਾ ਕੇ ਉੱਥੇ ਵਿਧਾਨ ਸਭਾ ਦੇ ਵਿੱਚ ਕਿੰਨੇ ਕੁ ਮੁੱਦੇ ਚੁੱਕੇ ਨੇ ਉਹਨਾਂ ਸਿੰਘਾਂ ਦੇ, ਵੀ ਜਿਹੜੇ ਅੰਦਰ ਬੈਠੇ ਨੇ ਉਹਨਾਂ ਨੂੰ ਕੱਢੋ ਬਾਹਰ, ਉਹਨਾਂ ਨੂੰ ਕਿਉਂ ਨਹੀਂ ਛੱਡਦੇ? ਇਹ ਨਹੀਂ ਵੀ ਜੇ ਉਹ ਇਕੱਲਾ ਤੇ ਇਕੱਲਾ ਕਰਕੇ ਕਰ, ਇਕੱਲਾ ਕਰ ਕਿਉਂ ਨਹੀਂ ਸਕਦਾ? ਬਹੁਤ ਕੁਝ ਕਰ ਸਕਦਾ, ਕਰਨ ਵਾਲੀ ਏਡੀ ਗੱਲ ਨਹੀਂ, ਪਰ ਮਨ ਨਹੀਂ ਸਾਫ਼ ਹੈਗੇ ਇਹਨਾਂ ਦੇ। ਉਹਨਾਂ ਨੂੰ ਕੋਈ ਵੀ ਬਾਹਰ ਲਿਆਉਣਾ ਨਹੀਂ ਚਾਹੁੰਦਾ। ਸਭ ਨੂੰ ਪਤਾ ਹੈ ਵੀ ਜੇ ਭਾਈ ਵਾਰਾ ਸਿੰਘ ਬਾਹਰ ਆ ਗਿਆ ਤੇ ਸਮੇਤ ਅੰਮ੍ਰਿਤਪਾਲ ਸਭ ਦੀਆਂ ਰੋਟੀਆਂ ਬੰਦ ਹੋ ਜਾਣੀਆਂ। ਮੈਂ ਲਿਖ ਕੇ ਦੇਣਾ ਗੱਲ ਇਹ, ਤੇ ਮੈਂ ਆਵਾਜ਼ ਚੁੱਕਾਂਗਾ ਹੁਣ ਵੀ ਜੇ ਤੁਸੀਂ ਸਾਫ਼ ਹੋ, ਵੋਟਾਂ ਮੰਗਣੀਆਂ ਲੋਕਾਂ ਤੋਂ, ਤੇ ਆਓ ਤੁਰੋ ਮੁਹਾਲੀ ਚਲੋ, ਧਰਨਾ ਲੱਗਾ, ਚੱਲੋ ਸਾਰੇ ਉੱਥੇ, ਉਹਨਾਂ ਦੀ ਮੰਗ ਕਰੋ ਪਹਿਲੋਂ, ਅੰਮ੍ਰਿਤਪਾਲ ਦੀ ਮੰਗ ਬਾਅਦ ਚ ਕਰੋ। ਅੰਮ੍ਰਿਤਪਾਲ ਨੇ 27 ਚ ਮੁੱਖ ਮੰਤਰੀ ਬਣ ਹੀ ਜਾਣਾ, ਅੰਮ੍ਰਿਤਪਾਲ ਦੀ ਮੰਗ ਬਾਅਦ ਚ ਕਰੋ, ਪਹਿਲੋਂ ਉਹਨਾਂ ਦੀ ਮੰਗ ਕਰੋ ਵੀ ਉਹ ਸਜ਼ਾ ਭੋਗੀ ਬੈਠੇ, ਉਹਨਾਂ ਨੂੰ ਕਿਉਂ ਨਹੀਂ ਉਹਨਾਂ ਦੀ ਮਦਦ ਕਰਦੇ? ਉਹਨਾਂ ਦੇ ਘਰਾਂ ਦੇ ਵਿੱਚ ਘਾਹ ਉੱਗ ਪਏ ਨੇ। ਹੁਣ ਮੈਨੂੰ ਵੀ ਕਈ ਕਮੈਂਟਾਂ ਦੇ ਵਿੱਚ ਕਹਿਣਗੇ ਇਹ ਵਿਕ ਗਿਆ। ਵੇਖ ਨਹੀਂ, ਮੈਂ ਗੱਲ ਸੱਚੀ ਕਰਦਾ। ਮੈਂ ਡਰਾਈਵਰ ਹਾਂ, ਮੈਂ ਕੋਈ ਐਡਾ ਤਕੜਾ ਬੰਦਾ ਨਹੀਂ ਹੈਗਾ, ਮੈਂ ਗਰੀਬ ਬੰਦਾ, ਪਰ ਮੈਂ ਸੱਚਾਈ ਬੋਲਦਾ। ਜਿਹੜੀ ਚੀਜ਼ ਮੈਂ ਵੇਹਣਾ ਵੀ ਸਾਰੀਆਂ ਪਾਰਟੀਆਂ ਨੂੰ ਇੱਕ ਮੁੱਦਾ ਹੀ ਬਣ ਗਿਆ, ਮੈਂ ਬੰਦੀ ਸਿੰਘ ਛੱਡਾਂਗਾ ਜੀ, ਮੈਂ ਬੰਦੀ ਸਿੰਘ ਛੱਡਾਂਗਾ। ਜਦੋਂ ਕੁਰਸੀ ਤੇ ਬਹਿ ਗਿਆ, ਤੂੰ ਕੌਣ ਮੈਂ ਕੌਣ। ਯਾਰ ਛੱਡਣ ਦੀ ਗੱਲ ਛੱਡੋ, ਤੁਸੀਂ ਅੱਜ ਬਣੋ ਪਿਓ ਦੇ, ਚੱਲੋ ਸਾਰੇ ਦਿਓ ਧਰਨਾ ਉੱਥੇ ਚੱਲ ਕੇ। ਕਾਂਗਰਸ ਨੂੰ ਛੱਡੋ, ਅਕਾਲੀ ਪਾਰਟੀਆਂ ਦੇ ਨੇ ਅਸੀਂ ਆ, ਅਕਾਲੀ ਪਾਰਟੀ ਵੀ ਚੱਲੇ, ਵਾਰਸ ਪੰਜਾਬ ਦੀ ਪਾਰਟੀ ਵੀ ਚੱਲੇ, ਸਾਰੇ ਜਿੰਨੇ ਨੇ ਸਾਰੇ ਚੱਲੋ ਉੱਥੇ ਤੇ ਚੱਲ ਕੇ ਤੇ ਉਹਨਾਂ ਨੂੰ ਛਡਾਓ ਬੰਦਿਆਂ ਨੂੰ, ਦਿਓ ਧਰਨੇ ਉੱਥੇ। ਸਰਕਾਰ ਛੱਡੇ ਜਾਂ ਨਾ ਛੱਡੇ, ਬਣ ਕੇ ਬਵੋ ਉੱਥੇ ਚੱਲ ਕੇ ਸਾਰੇ ਦਿਓ ਧਰਨੇ। ਫਿਰ ਤਾਂ ਤੁਹਾਨੂੰ ਵੇਖੀਏ ਨਾ ਵੀ ਤੁਸੀਂ ਉਹਨਾਂ ਦੀ ਸਪੋਰਟ ਕਰਦੇ ਜੇ, ਵੀ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਜੇ। ਯਾਰ ਤੁਸੀਂ ਤਾਂ ਸਾਰੇ ਕੁਰਸੀਆਂ ਨੂੰ ਭਾਲਦੇ ਜੇ ਵੀ ਸਾਨੂੰ ਕੁਰਸੀਆਂ ਮਿਲ ਜਾਣ ਤੇ ਅਸੀਂ ਇੱਕ ਹੱਥ ਪਾ ਕੇ ਬਹਿ ਜਾਈਏ। ਕੱਲਾ ਭਾਈ ਅੰਮ੍ਰਿਤਪਾਲ ਕੁਛ ਨਹੀਂ, ਭਾਈ ਵਾਰਾ ਸਿੰਘ ਦੇ ਰਾਜੂ ਹੋਣੀ ਪੰਜਾਬ ਵਾਸਤੇ ਇਹਦੇ ਨਾਲੋਂ ਜ਼ਿਆਦਾ ਕੁਛ ਕਰਨਗੇ ਜੋ ਬਾਹਰ ਆ ਜਾਣ ਤਾਂ, ਕਿਉਂਕਿ ਉਹਨਾਂ ਦੀ ਜ਼ਿੰਦਗੀ ਖਤਮ ਹੋ ਚੁੱਕੀ ਹੈ, ਪਰਿਵਾਰ ਖਤਮ ਹੋ ਗਏ ਨੇ ਉਹਨਾਂ ਦੇ, ਘਰਾਂ ਦੇ ਵਿੱਚ ਘਾਹ ਉੱਗੇ ਖੜੇ ਨੇ। 24 ਘੰਟੇ ਭਾਈ ਵਾਰਾ ਸਿੰਘ ਬਾਣੀ ਪੜ੍ਹੀ ਜਾਂਦਾ ਹੈ। ਅੱਜ ਪੰਜਾਬ ਦਾ ਮੁੱਖ ਮੰਤਰੀ ਉਹ ਹੋਣਾ ਚਾਹੀਦਾ। ਤੁਸੀਂ ਉਹਦੇ ਫਾਰਮ ਉਹਦੇ ਕਿਉਂ ਨਹੀਂ ਭਰਦੇ? ਅੰਮ੍ਰਿਤਪਾਲ ਦਾ ਨਾਂ ਲੈਣੇ, ਮੈਂ ਅੰਮ੍ਰਿਤਪਾਲ ਦੇ ਫਾਰਮ ਭਰ ਦਿਓ, ਉਹ ਸਾਡਾ ਪੰਜਾਬ ਦਾ ਮੁੱਖ ਮੰਤਰੀ ਵਾਰਸ ਪੰਜਾਬ ਪਾਰਟੀ ਦਾ। ਨਹੀਂ ਨਹੀਂ, ਮਨ ਨਹੀਂ ਸੋਚਦੇ ਦੂਜੇ ਦੇ ਪੁੱਤਰ ਦਾ ਕੋਈ ਨਹੀਂ ਸੋਚਦਾ, ਦੂਜੇ ਦਾ ਕੋਈ ਨਹੀਂ ਸੋਚਦਾ। ਜੇ ਕੋਈ ਸੋਚਦਾ ਦੱਸ ਦਿਓ। ਜੇ ਦੂਜਾ ਸੀ ਆਪਣਾ ਕੀ ਨਾਂ ਇਹਦਾ ਲੈਂਦੇ ਸੀ, ਮੈਨੂੰ ਕਿਤਾ ਨਾਂ ਭੁੱਲ ਜਾਂਦਾ ਹੈ। ਉਹਨੇ ਹਮਾਇਤ ਵੀ ਕੀਤੀ ਹੁਣ ਇਹਦੀ ਵਾਰਸ ਪੰਜਾਬ ਜਥੇਬੰਦੀ ਦੀ, ਕਿਉਂਕਿ ਉਹਨੂੰ ਵੋਟ ਤਾਂ ਪੈਣੀ ਕੋਈ ਨਹੀਂ, ਉਹਨੇ ਕਰਨੀ ਕਰਨੀ ਸੀ, ਉਹਨੇ ਕਰਨੀ, ਉਹਨੇ ਵੋਟਾਂ ਹੀ ਗੋਣੀਆਂ ਜਿਹੜੀਆਂ ਕੋਈ ਦੋ ਚਾਰ ਗੋਣੀਆਂ ਹੀ, ਉਹਨੇ ਆ ਵੀ ਮੈਂ ਹਮਾਇਤ ਕਰ ਦੇਣਾ। ਉਹਨੇ ਵੀ ਉੱਤੋਂ ਉੱਤੋਂ ਕਿਹਾ, ਪਰ ਮੁਹਾਲੀ ਧਰਨਾ ਲੱਗਾ, ਇੱਕ ਦਿਨ ਗੋਡਾ ਮਾਰ ਕੇ ਉਹ ਵੀ ਨਹੀਂ ਬੈਠਾ।
ਉਹ ਵੀ ਨਹੀਂ ਬੈਠਾ। ਸਵਾਦ ਤਾਂ ਤਾਂ ਹੈ, ਮੁਹਾਲੀ ਧਰਨਾ ਲੱਗਾ ਆ, ਬਾਈ ਇਲੈਕਸ਼ਨ ਤੋਂ ਬਾਅਦ ਦੇ ਵਿੱਚ ਸਾਰੇ ਚੱਲੋ ਉੱਥੇ ਜਿੰਨੇ ਤੁਸੀਂ। ਹੁਣ ਦੋ ਤਾਂ ਬਣ ਹੀ ਜਾਣਾ ਹੈ, ਇੱਕ ਇਹ ਜਿੱਤ ਜਾਣਾ, ਇੱਕ ਸਰਬਜੀਤ ਹੈ। ਤੁਸੀਂ ਹੁਣ ਤਾਂ ਆਪਣਾ ਕੁਝ ਹੈਗਾ ਹੀ ਏ, ਤੇ ਸਾਰੇ ਦੋ ਧਰਨਾ ਉੱਥੇ ਚੱਲ ਕੇ ਸਾਰੇ ਹੋਵੋ ਉੱਥੇ ਇਕੱਠੇ, ਸਾਰੀਆਂ ਜੋ ਕਿਸਾਨ ਜਥੇਬੰਦੀਆਂ ਜਿੰਨੇ ਨੇ ਸਾਰੇ ਸਾਰੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਰਕੇ ਉੱਥੇ ਚੱਲ ਕੇ ਛਡਾਓ ਜਾਨ ਉਹਨਾਂ ਦੀ। ਕਿਉਂ ਨਹੀਂ ਇਹ ਛਡਾਉਂਦੇ? ਪਰ ਨਹੀਂ, ਤੁਹਾਡੇ ਮਨ ਨਹੀਂ ਸਾਫ਼। ਅੰਮ੍ਰਿਤਪਾਲ ਦੀ ਮਾਤਾ ਉੱਥੇ ਲੈ ਗਈ ਨਾ ਆਪਦੇ ਪੁੱਤਰ ਲਈ ਸਮਾਨ ਲੈ ਗਈ ਸੀ ਨਾ। ਮੇਰੀ ਗੱਲ ਕੌੜੀ ਲੱਗਣੀ ਹੈ, ਮੈਂ ਸੱਚ ਸੱਚਾਈ ਬੋਲਣਾ। ਤੇ ਜੇ ਅਸੀਂ ਉਹਨਾਂ ਨੂੰ ਵੀ ਅਸੀਂ ਪੁੱਤਰ ਗਿਣਦੇ ਜਾਂ ਤੁਸੀਂ ਭਰਾ ਗਿਣਦੇ, ਕੁਛ ਵੀ ਗਿਣਦੇ ਸੀ, ਉਹਨਾਂ ਵਾਸਤੇ ਜੇਲ੍ਹ ਦੇ ਵਿੱਚ ਕੌਣ ਗਿਆ ਲੈ ਕੇ? ਕੋਈ ਗਿਆ? ਕੋਈ ਨਹੀਂ ਗਿਆ। ਸਿਰਫ ਉਹਨਾਂ ਦੇ ਨਾਂ ਤੇ ਵੋਟਾਂ ਮੰਗੀਆਂ ਜਾਂਦੀਆਂ, ਉਹਨਾਂ ਦੇ ਨਾਂ ਤੇ ਸਿਆਸਤ ਕੀਤੀ ਜਾਂਦੀ, ਉਹਨਾਂ ਦੇ ਨਾਂ ਤੇ ਖਾਣ ਦਾ ਬਹਾਨਾ ਬਣਿਆ, ਉਹ ਬਣਾਈ ਜੋ ਉਹ ਸਾਰੀਆਂ ਪਾਰਟੀਆਂ ਖਾਧੀ ਜਾਂਦੀਆਂ। ਸਮਝੀਏ ਗੱਲ? ਪਰ ਉਹ ਸਵਾਰ ਸਕਣਗੇ, ਹੋਰ ਕਿਸੇ ਤੋਂ ਨਹੀਂ ਸੌਰਨਾ। ਪੰਜਾਬ ਦਾ ਮੈਂ ਲਿਖ ਕੇ ਦੇਣਾ, ਜੇ ਸੌਰ ਗਿਆ ਤਾਂ ਕਹਿ ਦਿਆ ਜੀ, ਕਦੇ ਵੀ ਨਹੀਂ ਸੌਰਨਾ। ਠੀਕ ਹੈ, ਸ਼ੇਅਰ ਕਰ ਦਿਆ ਜੀ।